Punjab ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਸਵੇਰ ਤੋਂ ਹੀ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਵੱਖ-ਵੱਖ ਵਿਕਾਸ ਕਾਰਜਾਂ ਦੇ ਕੀਤੇ ਗਏ ਉਦਘਾਟਨ। ਇਸ ਮੌਕੇ ਤੇ ਪੁਰਾਣੀ ਤਹਿਸੀਲ ਦੇ ਵਸੀਕਾ ਨਵੀਸ ਅਤੇ ਟਾਈਪਿਸਟਾਂ ਵੱਲੋਂ ਵੀ ਤਰਨਤਾਰਨ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ ਨਾਲ ਦੀ ਨਾਲ ਲੱਡੂ ਵੀ ਵੰਡੇ ਗਏ ਤੇ ਨਾਲ ਦੀ ਨਾਲ ਉਹਨਾਂ ਨੇ ਧੰਨਵਾਦ ਵੀ ਕੀਤਾ ਕਿ ਨਵੀਂ ਕੰਪਲੈਕਸ, ਨਵੀਂ ਤਹਿਸੀਲ ਕੰਪਲੈਕਸ ਜਿਹੜੀ ਉਹਨਾਂ ਨੂੰ ਮਿਲੀ ਏ, ਉੱਥੇ ਇਹ ਕੰਮ ਕਰਨ ਵਾਸਤੇ ਵੀ ਜਿਹੜੀ ਜਗ੍ਹਾ ਦਿੱਤੀ ਗਈ ਏ, ਉਹਦੇ ਵਾਸਤੇ ਵੀ ਕਿਤੇ ਨਾ ਕਿਤੇ ਉਹਨਾਂ ਨੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਧੰਨਵਾਦ ਕੀਤਾ ਅਤੇ ਲੱਡੂਆਂ ਨਾਲ ਮੂੰਹ ਮਿੱਠਾ ਕਰਾਇਆ। ਕੀ ਕੁਝ ਕਿਹਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵਿਧਾਇਕ ਨੇ ਅਤੇ ਕੀ ਕੁਝ ਕਿਹਾ ਪੁਰਾਣੇ ਤਹਿਸੀਲ ਦੇ ਟਾਈਪਿਸਟ ਅਤੇ ਵਸੀਕਾ ਨੇ, ਆਓ ਸੁਣਾਉਂਦੇ ਹਾਂ ਤੁਹਾਨੂੰ ਵੀ। ਤੁਸੀਂ ਬਣੇ ਰਹੋ Punjab ਚੁਰਾਸੀ ਲਾਈਵ ਦੇ ਨਾਲ। ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਸੀਂ ਜੁੜੇ ਰਹੋ Punjab ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲੇ ਤੋਂ ਤੁਹਾਨੂੰ ਸੁਣਾਉਂਦੇ ਹਾਂ ਕੀ ਕੁਝ ਕਿਹਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਤੇ ਨਾਲ ਹੀ ਵਸੀਕਾ ਪੁਰਾਣੀ ਤਹਿਸੀਲ ਦੇ ਜਿਨ੍ਹਾਂ ਨੂੰ ਨਵੀਂ ਤਹਿਸੀਲ ਮਿਲੀ ਹੈ, ਕੀ ਉਹਨਾਂ ਨੇ ਕਿਹਾ, ਸੁਣਾਉਂਦੇ ਹਾਂ ਤੁਹਾਨੂੰ। ਤੁਸੀਂ ਬਣੇ ਰਹੋ Punjab ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲੇ ਤੋਂ।
ਬਿਲਕੁਲ ਜੀ, ਇਹ ਮੇਰਾ ਪਰਿਵਾਰ ਆ ਬਟਾਲਾ ਜੀ, ਔਰ ਮੇਰੇ ਪਰਿਵਾਰ ਦੇ ਲੋਕ ਸਾਰੇ ਇਕੱਠੇ ਹੋਏ ਨੇ ਤੇ ਮੈਨੂੰ ਕਹਿ ਰਹੇ ਵੀ ਇੱਥੋਂ ਹੋ ਕੇ ਜਾਣਾ, ਤਾਂ ਮੈਂ ਕਿਹਾ ਜੀ ਮੈਂ ਆ ਗਿਆ ਜੀ। ਤੇ ਮੈਨੂੰ ਖੁਸ਼ੀ ਆ ਅੱਜ ਤਰਨਤਾਰਨ ਦੀ ਜਿਹੜੀ ਕੱਲ ਜਿੱਤ ਹੋਈ ਆ, ਅੱਜ ਇਹ ਚਾਅ ਨਾਲ ਖੁਸ਼ੀ ਨਾਲ ਲੱਡੂ ਵੰਡ ਰਹੇ ਨੇ। ਸੋ ਇਹੋ ਇੱਕ ਪਰਿਵਾਰ ਦਾ ਕਹਿੰਦੇ ਨਾ ਵੀ ਜਦੋਂ ਮਗਰ ਪਿੱਛੇ ਹੌਸਲਾ ਹੋਵੇ ਤੇ ਫਿਰ ਇਨਸਾਨ ਜਿਹੜਾ ਹੋਰ ਵੱਧ ਚੜ ਕੇ ਅੱਗੇ ਕੰਮ ਕਰਦਾ। ਸੋ ਮੈਨੂੰ ਮਾਣ ਵੀ ਆ, ਖੁਸ਼ੀ ਵੀ ਆ, ਔਰ ਇਹਨਾਂ ਦੀ ਲੰਮੇ ਸਮੇਂ ਤੋਂ ਡਿਮਾਂਡ ਸੀ ਵੀ ਤਹਿਸੀਲ ਜਿਹੜੀ ਨਵੀਂ ਬਣ ਜਾਵੇ। ਅੱਜ ਮੈਨੂੰ ਖੁਸ਼ੀ ਨਾਲ ਕਹਿਣਾ ਪੈ ਰਿਹਾ ਵੀ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਤਹਿਸੀਲ ਜਿਹੜੀ ਹੈ ਇਹਨਾਂ ਨੂੰ ਨਵੀਂ ਮਿਲ ਗਈ ਆ। ਹੁਣ ਮੈਨੂੰ ਇਹੋ ਆ ਵੀ ਇਹਨਾਂ ਦੇ ਕੰਮ ਜਿਹੜੇ ਨੇ ਹੋਰ ਚੜ੍ਹਦੀ ਕਲਾ 'ਚ ਜਾਣ, ਹੋਰ ਤਰੱਕੀਆਂ ਮਾਣਨ ਸਾਰੇ। ਸੋ ਸਰਕਾਰ ਦਾ ਔਰ ਐਮਐਲਏ ਦਾ ਇੱਕ ਨਿੱਜੀ ਫਰਜ਼ ਇਹੋ ਹੁੰਦਾ ਵਾ ਵੀ ਉਹਦੀ ਆਵਾਮ ਜਿਹੜੀ ਜਨਤਾ ਉਹ ਖੁਸ਼ ਰਹਿਣੀ ਚਾਹੀਦੀ।
ਤਰਨਤਾਰਨ ਚ ਲੋਕਾਂ ਵੇਖਿਆ ਤੁਹਾਡੇ ਨਾਲ ਵਿਰੋਧੀ ਤਲਖੀ ਨਾਲ ਪੇਸ਼ ਆਏ, ਪਰ ਬੜੇ ਪਿਆਰ ਨਾਲ ਤੁਸੀਂ ਡੀਲ ਕੀਤਾ, ਉਹੀ ਪੋਜ਼ਿਟਿਵ ਪੁਆਇੰਟ ਲੈ ਕੇ ਗਏ ਨੇ। ਕੁਝ ਵਿਰੋਧੀਆਂ ਵੱਲੋਂ ਊਲ ਜਲੂਲ ਬਿਆਨ ਦਿੱਤੇ ਗਏ, ਕੀ ਕਹਿਣਾ ਚਾਹੁੰਦੇ ਹੋ ਵਿਰੋਧੀਆਂ ਨੂੰ ਮਾਨਸਿਕਤਾ ਬਾਰੇ?
ਦੇਖੋ, ਆਪੋ ਆਪਣੀ ਸੋਚ ਆ।
ਜਿਹੜਾ ਜਿੰਨੀ ਸੋਚ ਦਾ ਮਾਲਕ ਆ, ਉਹਨੇ ਉਹ ਕੰਮ ਕਰਨਾ। ਸੋ ਤੁਹਾਡੇ ਸਾਹਮਣੇ ਤਰਨਤਾਰਨ ਦੇ ਲੋਕਾਂ ਨੇ ਰਿਜ਼ਲਟ ਜਿਹੜੀ ਆ ਉਹ ਦੇ ਕੇ ਦੱਸ ਦਿੱਤਾ ਵੀ ਤਰਨਤਾਰਨ ਦੇ ਲੋਕ ਕਿਹਨਾਂ ਨੂੰ ਪਸੰਦ ਕਰਦੇ ਨੇ। ਔਰ ਮੈਨੂੰ ਇੱਕ ਗੱਲ ਦੀ ਹੈਰਾਨੀ ਵੀ ਆ ਤੇ ਅਚੰਭੇ 'ਚ ਵੀ ਆ ਵੀ ਇਹ ਕਾਂਗਰਸੀ ਕਹਿੰਦੇ ਸੀ ਅਸੀਂ ਸਤਾਈ 'ਚ ਆ ਗਏ, ਇਹ ਤੇ ਚੌਥੇ ਨੰਬਰ ਤੇ ਆ ਗਏ ਉੱਥੇ। ਸੋ ਕਹਿਣ ਦਾ ਭਾਵ ਹੰਕਾਰ ਹੋ ਗਿਆ ਸੀ। ਪਹਿਲਾਂ ਕਹਿੰਦੇ ਸਰਕਾਰ ਨਹੀਂ ਬਣਨੀ, ਬਣ ਗਈ। ਫਿਰ ਕਹਿੰਦੇ ਛੇ ਮਹੀਨੇ ਨਹੀਂ ਚੱਲਣੀ, ਫਿਰ ਚੱਲ ਗਈ। ਫਿਰ ਕਹਿੰਦੇ ਬਿਜਲੀ ਵਾਲੀਆਂ ਗਰੰਟੀਆਂ ਨਹੀਂ ਪੂਰੀਆਂ ਹੋਣੀਆਂ, ਉਹ ਵੀ ਹੋ ਗਈਆਂ। ਹੁਣ ਕੀ ਬਿਆਨ ਆਉਂਦੇ ਭਲਾ ਪਤਾ? ਕਦੀ ਬਿਆਨ ਆਉਂਦੇ ਨੇ ਵੀ ਲੋ ਜੀ, ਇਹ ਤੇ ਝਾੜੂ ਵਾਲੇ ਵਿਆਹ ਹੀ ਕਰਾਈ ਜਾਂਦੇ ਨੇ। ਜਿੰਦਾਬਾਦ। ਹੁਣ ਜਿਹੜੇ ਹੈ ਕੁਆਰੇ ਨੇ ਉਹ ਵਿਆਹ ਨਾ ਕਰਾਉਣ। ਹੁਣ ਸੱਤਰਾਂ ਸਾਲਾਂ ਦੀ ਉਮਰ ਜਿਨ੍ਹਾਂ ਦੀ ਹੋਵੇ, ਜਿਹੜੇ ਇਹਨਾਂ ਦੇ ਲਾ ਲਓ ਲੀਡਰ ਨੇ, ਹੁਣ ਉਸ ਉਮਰੇ ਤੇ ਵਿਆਹ ਹੋਣੇ ਹੀ ਨਹੀਂ। ਸੋ ਕਹਿਣ ਦਾ ਭਾਵ ਇਹ ਕੋਈ ਸਿਆਸੀ ਬਿਆਨ ਥੋੜਾ। ਫਿਰ ਕੋਈ ਕਹਿ ਦਿੰਦੇ ਕੈਸਾ ਮਟੀਰੀਅਲ ਆ ਗਿਆ ਆ, ਮੋਬਾਈਲ ਚਾਰਜਰਾਂ ਵਾਲਿਆਂ ਨੂੰ ਟਿਕਟਾਂ ਦਿੱਤੀਆਂ। ਇਹ ਲੋਕ ਇਹ ਚੀਜ਼ ਨੂੰ ਨਹੀਂ ਮੰਨਦੇ। ਲੋਕ ਇਹ ਚੀਜ਼ ਨੂੰ ਮੰਨਦੇ ਨੇ ਵੀ ਜਿਹੜਾ ਪਹਿਲਾਂ ਐਮਐਲਏ ਦਾ ਇੱਕ ਨਾਮ ਹੁੰਦਾ ਸੀ, ਇੱਕ ਦਰਜਾ ਐਸਾ ਪੇਸ਼ ਹੁੰਦਾ ਸੀ ਵੀ ਪਤਾ ਨਹੀਂ ਕਿੱਡਾ ਕੁ ਤਗੜਾ ਇੱਕ ਲੈਵਲ ਆ। ਅੱਜ ਆ ਸਾਡੇ ਗੁੱਟ ਫੜ ਕੇ ਇੱਧਰ ਉੱਧਰ ਨੂੰ ਆਪੇ ਖਿੱਚੀ ਫਿਰਦੇ ਵੀ ਆ ਜਾਓ ਵੀ ਆ ਜਾਓ ਵੀ। ਸੋ ਇਹ ਗੈਪ ਹੀ ਨਾ ਜਿਹੜਾ ਸਿਆਸਤ ਦਾ ਉਹ ਕਵਰ ਕਰ ਦਿੱਤਾ। ਲੋਕ ਐਵੇਂ ਨਹੀਂ ਪਿਆਰ ਕਰਦੇ। ਲੋਕ ਪਰਸਨਲੀ ਮੈਂ ਕਹਿ ਸਕਦਾ ਜਦੋਂ ਉਹਨਾਂ ਦੇ ਹੋਈਏ ਤੇ ਫਿਰ ਉਹਨਾਂ ਨੂੰ ਮਾਣ ਵੀ ਮਹਿਸੂਸ ਹੁੰਦਾ ਵੀ ਯਾਰ ਸਾਡੇ ਪਰਿਵਾਰ ਦੇ ਜੀ ਨੇ। ਸੋ ਮੈਨੂੰ ਦੀ ਆ ਜੇ ਤੇ ਨਗਰ ਨਿਗਮ ਦਾ ਮੇਅਰ ਬਣਾ ਦੇਣਗੇ ਇਹਨਾਂ ਨੂੰ, ਹੁਣ ਇੰਨਾ ਕੁ ਮੇਰੇ ਤੇ ਆਸ ਵੀ ਆ, ਮਾਣ ਵੀ ਆ, ਔਰ ਇਹਨਾਂ ਨੂੰ ਹੁਣ ਮੈਨੂੰ ਇੱਕ ਨਾ ਰਿਪੋਰਟ ਕਾਰਡ ਨਹੀਂ ਦੇਣੀ ਪੈਂਦੀ। ਇਹਨਾਂ ਨੂੰ ਪਤਾ ਵੀ ਜੇ ਸ਼ੈਰੀ ਨੇ ਕਿਹਾ ਤੇ ਉਹ ਕੰਮ ਕਰੂਗਾ। ਜੇ ਤੇ ਚਾਹੁੰਦੇ ਨੇ ਸ਼ਹਿਰ ਦਾ ਅੰਦਰ ਨਾ ਸਵਾਰਨਾ ਤੇ ਮੈਂ ਛੇ ਮਹੀਨੇ ਦੀ ਗਰੰਟੀ ਲੈਣਾ, ਛੇ ਮਹੀਨਿਆਂ ਚੋਂ ਜਿਹੜੀਆਂ ਸੜਕਾਂ, ਗਲੀਆਂ, ਨਾਲੀਆਂ ਦੇ ਬਾਰ-ਬਾਰ ਜਿਹੜੇ ਫੋਨ ਆਉਂਦੇ ਸੀ ਵੀ ਆ ਨਹੀਂ ਬਣੀਆਂ, ਰਹਿ ਗਈਆਂ ਨੇ, ਜਿੱਦਣ ਮੇਰਾ ਮੇਅਰ ਕੁਰਸੀ ਤੇ ਬਹਿ ਜਾਂਦਾ, ਛੇ ਮਹੀਨਿਆਂ ਦੇ ਵਿੱਚ ਵਿੱਚ ਸਾਰਾ ਸ਼ਹਿਰ ਦਾ ਅੰਦਰੂਨੀ ਵੀ ਖਲਾਰਾ ਕੱਢ ਦਾਂਗੇ। ਪਰ ਇੱਕ ਵਾਅਦਾ ਕਰਨ ਲੱਗਾ, ਵਾਅਦਾ, ਜਦੋਂ ਦਾ ਮੁਲਕ ਆਜ਼ਾਦ ਹੋਇਆ ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਜਿਨ੍ਹਾਂ ਦੀ ਜਿੰਨੀ ਸੋਚ ਉਹਨਾਂ ਨੇ ਆਪੋ ਆਪਣੀ ਸੋਚ ਨਾਲ ਕੰਮ ਕੀਤਾ। ਪਰ ਪਿਛਲੇ ਪਝੱਤਰਾਂ ਸਾਲਾਂ ਤੋਂ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ, ਅੱਜ ਤੱਕ ਬਟਾਲੇ ਵਾਸਤੇ ਕੂੜੇ ਦੀ ਜਗ੍ਹਾ ਨਹੀਂ ਹੈਗੀ। ਥਾਂ ਥਾਂ ਤੇ ਕੂੜਿਆਂ ਦੇ ਢੇਰ ਲੱਗਦੇ। ਪਹਿਲਾਂ ਮੇਰਾ ਇੱਕ ਵਾਅਦਾ, ਜਿੱਦਣ ਮੇਰਾ ਮੇਅਰ ਕੁਰਸੀ ਤੇ ਬਹਿੰਦਾ, ਪਹਿਲੇ ਸਾਈਨ ਉਹਦੇ ਕੋਲ ਮੈਂ ਜਗ੍ਹਾ ਤੇ ਕੂੜੇ ਵਾਲੇ ਕਰਾਉਂਗਾ ਜਿਹੜੇ ਇਹਦੇ ਤੋਂ ਨਿਆਤ ਦਵਾਵਾਂਗੇ ਤੇ ਬਾਕੀ ਸੜਕਾਂ, ਗਲੀਆਂ, ਨਾਲੀਆਂ ਤੋਂ ਕੱਢ ਦਿਆਂਗੇ, ਦੂਰ ਕਰ ਦਿਆਂਗੇ। ਆਪਾਂ ਜਿੰਦਾਬਾਦ। ਆਪਾਂ ਰਾਜਨੀਤੀ ਕਰਾਂਗੇ ਦੂਜੀ ਆ ਤਹਿਸੀਲ ਆਈ ਨਾ, ਬਟਾਲੇ ਨੂੰ ਡਿਵੈਲਪ ਕਿਸ ਤਰ੍ਹਾਂ ਕਰਨਾ, ਫਿਰ ਆਪਾਂ ਤੁਰਾਂਗੇ ਹੋਰ ਪਾਸੇ ਨੂੰ ਜਿਹੜੇ ਬੜੇ ਕੰਮ ਰਹਿੰਦੇ ਨੇ। ਹੱਲੇ ਤੇ ਪਝੱਤਰਾਂ ਸਾਲਾਂ 'ਚ ਸਾਨੂੰ ਸੜਕਾਂ, ਗਲੀਆਂ, ਨਾਲੀਆਂ ਤੱਕ ਹੀ ਰੱਖੇ ਆ। ਹੁਣ ਬਾਹਰ ਦੀਆਂ ਸੜਕਾਂ ਦਾ ਕੰਮ ਮੁੱਕ ਗਿਆ। ਜਿੱਦਣ ਐਮਐਲਏ ਬਣ ਕੇ ਆਇਆ ਹਾਂ, ਉਦਣ ਸ਼ਹਿਰ ਦੇ ਕੀ ਹਾਲਾਤ ਸੀ ਮੈਨੂੰ ਦੱਸ ਦਿਓ। ਮੇਨ ਸੜਕਾਂ, ਮੇਨ ਸੜਕਾਂ ਤੇ ਹੁਣ ਥੋੜੇ ਦਿਨਾਂ ਦੇ ਵਿੱਚ ਵਿੱਚ ਸਾਰੇ ਬਟਾਲੇ ਦੇ ਮੇਨ ਸੜਕਾਂ ਤੇ ਰੋਸ਼ਨੀ ਹੋਣ ਲੱਗੀ ਆ।
ਵਧੀਆ ਲਾਈਟਾਂ, ਵਧੀਆ ਰੋਡ ਖੁੱਲੇ ਹੋ ਗਏ ਤੁਹਾਡੇ ਤੇ ਵਧੀਆ ਚੌਂਕ ਜਿਹੜੇ ਨੇ ਡਿਵੈਲਪ ਹੋ ਰਹੇ ਨੇ ਤੁਹਾਡੇ। ਦੇਖੋ, ਨੀਤਾਂ ਨੂੰ ਮੁਰਾਦਾਂ ਹੁੰਦੀਆਂ। ਮੈਂ ਤੁਹਾਨੂੰ ਇੱਕੋ ਬੇਨਤੀ ਕਰਦਾ ਸਾਰਿਆਂ ਨੂੰ, ਇੱਕ ਮੌਕਾ ਦੇ ਦਿਓ, ਤੁਸੀਂ ਦੇ ਦਿੱਤਾ। ਹੁਣ ਤੁਹਾਡਾ ਇੱਕ ਮੌਕਾ ਕੱਢੇ ਤੁਸੀਂ ਕਿੰਨਾ ਟਾਈਮ? ਪੰਜ ਮਿੰਟ ਮੇਰੇ ਲਈ ਨੱਪੇ ਬਟਨ। ਹੁਣ ਪੰਜ ਸਾਲ ਦਾ ਚੌਂਕੀਦਾਰ ਮੈਂ ਵਾਂ, ਉਹ ਤੋਂ ਬਾਅਦ ਸਤਾਈ ਚ ਫੇਰ ਪੰਜ ਮਿੰਟ ਕੱਢ ਲੋਗੇ ਤੇ
ਨਹੀਂ ਨਹੀਂ
ਭਾਈ ਨਾਲ ਭਾਜੀ ਤੁਹਾਡੇ ਖੁੱਲ ਕੇ ਭਾਜੀ, ਕੋਈ ਕੋਈ
ਤੇ
ਹਰ ਹਰ ਇੱਕ ਬੰਦਾ ਤੁਹਾਡੇ ਨਾਲ ਹੈ, ਤੁਹਾਡੇ ਕੰਮ ਦੇ ਨਾਲ ਹੈ।
ਕਹਿ ਨਹੀਂ ਭਾਜੀ, ਪਰ ਹਰ ਬੰਦਾ ਨਾਲ ਤੁਹਾਡੇ ਭਾਜੀ,
ਮੈਨੂੰ ਮਾਣ, ਮੈਨੂੰ
ਤੁਹਾਡੇ ਤੁਹਾਡੇ ਭਾਜੀ ਤੁਹਾਡੇ
ਤੁਹਾਡੇ ਕੰਮ ਤੇ ਹਰ ਸਾਰੀ ਦੁਨੀਆ
ਮੈਨੂੰ
ਤੁਹਾਡੇ ਭਾਈ ਚੌਵੀ ਘੰਟੇ ਭਾਈ ਨਾਲ।
ਖੁਸ਼ ਹੈ, ਸਾਰਾ ਬਟਾਲਾ ਖੁਸ਼ ਹੈ।
ਮੈਨੂੰ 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 ਮਾਣ।
ਹਾਂ।
ਜਨਾਬ, ਤੁਹਾਨੂੰ ਸੂਬਾ ਪ੍ਰਧਾਨ ਬਣਾਉਣਾ ਆਉਣ ਵਾਲੇ ਸਮੇਂ ਦੇ ਵਿੱਚ।
ਉਹ ਨਹੀਂ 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 ਨਹੀਂ, ਮੈਂ ਮੈਂ ਧੰਨਵਾਦ ਕਰਦਾ ਅਰਵਿੰਦ ਸਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਅਮਨ ਅਰੋੜਾ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਰਾਤ ਦਿਨ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ।
ਨਹੀਂ ਨਹੀਂ ਨਹੀਂ,
ਔਰ ਵੱਡੀ ਗੱਲ ਇਹ ਆ ਵੀ ਆਪਣਾਪਨ ਵੱਡੇ ਲੀਡਰ ਆਸ਼ੀਰਵਾਦ ਦੇ ਕੇ ਤੋਰਦੇ ਨੇ, ਮੈਨੂੰ ਨਾ ਨਹੀਂ ਕਰਦੇ। ਕੰਮ ਜਿਹੜੇ ਨੇ ਤੁਹਾਡੇ ਸਫਲੇ ਹੋਈ ਜਾ ਰਹੇ ਨੇ। ਸੋ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਆ।
ਅੱਜ ਸਵੇਰ ਤੋਂ ਨਿਕਲੇ ਹੋ, ਅੱਜ ਪੰਜਵਾਂ ਜਿਹੜਾ ਕਿਸਮ ਦਾ ਤੁਹਾਡਾ ਜਿਹੜਾ ਵਾ ਮਿਲਣੀ ਹੈ, ਲੋਕ ਮਿਲਣੀ ਔਰ ਕੁਝ ਓਪਨਿੰਗ ਵੀ ਕੀਤੀ ਗਈ, ਉਹਦੇ ਬਾਰੇ ਥੋੜੀ ਜਾਣਕਾਰੀ।
ਅਹ ਬਿਲਕੁਲ ਜੀ, ਅਹ ਹੁਣ ਤੇ ਮੈਂ ਅਹ ਕੁਝ ਪਰਿਵਾਰ ਸੀ ਆਪਣੇ, ਅਹ ਅਫਸੋਸ ਸੀ ਉੱਥੇ।
ਆ ਵੰਡਦੇ ਹੋ ਯਾਰ।
ਅੱਜ ਬਿਜਲੀ ਬੋਰਡ ਵਾਲਿਆਂ ਨਾਲ ਵੱਡੀ ਤੌਰ ਤੇ ਮੀਟਿੰਗ ਕੀਤੀ ਗਈ।
ਅ, ਅ, ਬਿ- ਬਿ- ਬਿਜਲੀ ਬੋਰਡ ਦਾ ਕਿਉਂਕਿ ਕਿਤੇ ਨਾ ਕਿਤੇ ਲੋਡ ਦੀ ਕਮੀ ਆ ਰਹੀ ਹੈ। ਲੋਡ ਦੀ ਕਮੀ ਦਾ ਮਤਲਬ ਵੀ ਅ, ਬਿਜਲੀ ਘਟਦੀ ਵੱਧਦੀ ਸੀ। ਉਹ ਅੱਜ ਫਿਰ ਸਾਰੇ ਆਲਾ ਅਫਸਰਾਂ ਨਾਲ ਮੀਟਿੰਗ ਵੀ ਕੀਤੀ ਹੈ, ਜਿੱਥੇ ਜਿੱਥੇ ਕੋਈ ਕਮੀਆਂ ਸੀ, ਟਰਾਂਸਫਾਰਮ ਲੱਗਣ ਵਾਲੇ ਸੀ, ਉਹਨਾਂ ਨੂੰ ਉਹ ਵੀ ਦਿਸ਼ਾ ਨਿਰਦੇਸ਼ ਦਿੱਤੇ ਨੇ।
ਸੋ ਸ਼ੈਰੀ ਕਲਸੀ ਨਾਲ ਜੋਸ਼ ਕਿੱਥੋਂ ਲੈਂਦਾ? ਰਾਤ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਤੁਸੀਂ ਟ੍ਰੈਫਿਕ ਦੀ ਸਮੱਸਿਆ ਜਦੋਂ ਵੇਖਣ
ਹਾਂ
ਜੀ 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 ਬਿਲਕੁਲ।
ਨੂੰ ਮਿਲੀ, ਤੁਸੀਂ ਖੁਦ ਜਿਹੜੀ ਹੈ
ਹਾਂ, ਖੁਦ ਹਲ।
ਦੇਖੋ ਦੇਖੋ, ਨਹੀਂ ਨਹੀਂ ਨਹੀਂ, ਇਹ ਤਾਂ ਮੈਨੂੰ ਇਹ ਵੀ ਨਹੀਂ ਪਤਾ ਵੀ ਵੀਡੀਓ ਕਿੰਨੇ ਬਣਾਤੀ। ਸੋ ਸੋ ਕਹਿਣ ਦਾ ਦੇਖੋ, ਮੈਂ ਇੱਕ ਗੱਲ ਦੱਸਾਂ ਜੀ, ਜੇ ਅੱਜ ਪਰਮਾਤਮਾ ਨੇ ਡਿਊਟੀ ਲਾਈ ਹੈ, ਮੇਰੇ ਲੋਕਾਂ ਨੇ ਡਿਊਟੀ ਲਾਈ ਹੈ, ਉੱਥੇ ਅ, ਐਂਬੂਲੈਂਸਾਂ ਫਸੀਆਂ ਸੀ।
ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ।
ਮੈਨੂੰ ਇਹ ਲੱਗਾ ਵੀ ਕਿਉਂਕਿ ਅ, ਮੈਂ ਤੇ ਇਹੋ ਗੱਲ ਕਹਿਣਾ ਹੁੰਦਾ ਆਪਣੇ ਲੋਕਾਂ ਨੂੰ ਵੀ ਹਰ ਬੰਦਾ ਜ਼ਿੰਮੇਵਾਰ ਬਣੋ। ਜੇ ਮੈਂ ਨਹੀਂ ਹੈ ਤੇ ਉੱਥੇ ਕੋਈ ਹੋਰ ਬੰਦਾ ਜ਼ਿੰਮੇਵਾਰੀ ਅਦਾ ਕਰੇ। ਮੈਂ ਤੇ ਕੁਦਰਤੀ ਆਇਆ ਉੱਥੇ, ਮੈਨੂੰ ਪਤਾ ਲੱਗਾ ਕਹਿੰਦੇ ਦੋ ਦੋ ਘੰਟਿਆਂ ਤੋਂ ਜਾਮ ਲੱਗਾ ਹੈ। ਬਸ ਮੈਂ ਆ ਕੇ ਆਪਣੀ ਜ਼ਿੰਮੇਵਾਰੀ ਅਦਾ ਕੀਤੀ ਤੇ ਉਸ ਜਾਮ ਨੂੰ ਖੁਲਾਇਆ ਲੰਘਾਇਆ।
ਸੋ ਬਟਾਲੇ ਵਿੱਚ ਕੱਲ ਇੱਕ ਨੌਜਵਾਨਾਂ ਦੇ ਵਿੱਚ ਇੱਕ ਵੱਖਰਾ ਜੋਸ਼ ਜਿਹੜਾ ਵਾ, ਕਈ ਨਵੇਂ ਨੌਜਵਾਨ ਵੀ ਉਸ ਰੈਲੀ ਦੇ ਵਿੱਚ ਵੇਖੇ ਗਏ। ਤੁਹਾਡੇ ਕੰਮਾਂ ਨੂੰ ਪ੍ਰਤੀ ਵੇਖ ਕੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੌਜਵਾਨਾਂ ਨੂੰ?
ਦੇਖੋ, ਮੈਂ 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 ਇੱਕੋ ਗੱਲ ਕਹੂੰਗਾ ਜੀ, ਦੇਖੋ ਬਟਾਲਾ ਮੇਰਾ ਪਰਿਵਾਰ ਆ। ਮੈਂ ਤੇ ਕਿਤੇ ਬਾਹਰ ਕਿਤੇ ਚੰਡੀਗੜ੍ਹ ਵੀ ਬੈਠੇ ਹੋਈਏ, ਹੋਰ ਕਿਤੇ ਬਾਹਰ ਵੀ, ਜਦੋਂ ਬਟਾਲੇ ਦੇ ਅਗਲੇ ਦੱਸਦੇ, ਕੋਈ ਕਹਿੰਦਾ ਵੀ ਸਾਡੇ ਜਿਤਨਾ ਹੁਣ ਤਰਨਤਾਰਨ ਗਏ ਆ, ਉੱਥੇ ਕਹਿੰਦੇ ਕਹਿੰਦੇ ਜੀ ਸਾਡੇ ਸਾਡੀ ਬੇਟੀ ਵਿਆਹੀ ਹੈ, ਸਾਡਾ ਬੇਟਾ ਵਿਆਹਿਆ, ਇੱਕ ਆਪਣਾਪਨ ਮਹਿਸੂਸ ਹੁੰਦਾ ਵਾ ਵੀ ਉਹ ਇੱਕ ਅਹ, ਵੱਖਰੀ ਮੈਨੂੰ ਖੁਸ਼ੀ ਆ ਵੀ ਮੈਨੂੰ ਮੇਰੇ ਅਹ, ਬਟਾਲੇ ਦੇ ਲੋਕਾਂ ਦਾ ਸੇਵਾ ਕਰਨ ਦਾ ਮੌਕਾ ਮਿਲਿਆ ਜੀ। ਠੀਕ ਹੈ ਜੀ, ਧੰਨਵਾਦ।
ਸਭ ਤੋਂ ਪਹਿਲਾਂ ਤੇ ਅਸੀਂ ਸ਼ੈਰੀ ਭਾਈ ਦੇ ਇੱਥੇ ਤਹਿਸੀਲ ਚ ਆਉਣ ਤੇ ਧੰਨਵਾਦ ਕਰਦੇ ਹਾਂ। ਤੇ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਉਹ ਤਹਿਸੀਲ ਚ ਆਏ ਸੀ ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤਹਿਸੀਲ ਬਾਅਦ ਚ ਜਾਏਗੀ, ਪਹਿਲਾਂ ਤੁਹਾਡੀਆਂ ਉੱਥੇ ਦੁਕਾਨਾਂ ਬਣਾ ਕੇ ਦਿਆਂਗੇ। ਸੋ ਸ਼ੈਰੀ ਭਾਈ ਨੇ ਸਾਨੂੰ ਦੁਕਾਨਾਂ ਉੱਥੇ ਅਲਾਟ ਕਰ ਦਿੱਤੀਆਂ। ਇਹਨਾਂ ਦਾ ਅਸੀਂ ਬਹੁਤ ਬਹੁਤ ਤਹਿਸੀਲ ਕੰਪਲੈਕਸ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਨੂੰ ਆਖਦੇ ਹਾਂ।
ਜਿਹੜੇ ਜਿਮਨੀ ਚੋਣ ਦੇ ਲੱਡੂ ਵੰਡੇ ਗਏ, ਕੀ ਕਹਿਣਾ?
ਜਿਮਨੀ ਚੋਣ ਦੇ ਸ਼ੈਰੀ ਭਾਜੀ ਜਿੱਥੇ ਵੀ ਜਾਂਦੇ ਨੇ, ਉੱਥੇ ਹੀ ਇਹ ਚੰਗੀ ਮਾਰਜਨ ਤੇ ਜਿੱਤ ਕੇ ਆਉਂਦੇ ਨੇ। ਸੋ ਸਾਨੂੰ ਇਹਨਾਂ ਤੇ ਮਾਣ ਹੈ, ਸਾਡੇ ਬਟਾਲੇ ਦੇ ਨੇ, ਸਾਨੂੰ ਇਹਨਾਂ ਤੇ ਮਾਣ ਹੈ ਕਿ ਜਿੱਥੇ ਵੀ ਇਹ ਜਾਂਦੇ ਨੇ, ਆਪਣੇ ਫਤਿਹ ਫਤਿਹ ਹੋ ਕੇ ਆਉਂਦੇ ਨੇ।
ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਦੋਂ ਆਮ ਲੋਕੀ ਬੁਲਾਉਂਦੇ ਆ, ਝੱਟ ਆ ਜਾਂਦੇ ਨੇ।
ਹਾਂਜੀ। ਉਹ ਆਪਣਾ ਪਰਿਵਾਰ, ਇਹਨਾਂ ਦਾ ਪਰਿਵਾਰ ਹੈ ਸਾਰਾ।
ਆਪਣਾਪਨ ਕੀ ਕਹਿਣਾ?
ਉਹ ਆਪਣੇ ਮੂੰਹੋਂ ਕਹਿੰਦੇ ਕਿ ਇਹ ਮੇਰਾ ਮੇਰਾ ਸਾਰਾ ਪਰਿਵਾਰ ਹੈ। ਉਹ ਆਪਣੇ ਪਰਿਵਾਰ ਦੇ ਵਿੱਚ ਸਦਾ ਵਿਚਰਦੇ ਰਹਿੰਦੇ ਨੇ। ਜਿਹੜਾ ਆਦਮੀ ਮਰਜ਼ੀ ਇਹਨਾਂ ਨੂੰ ਬਾਂਹ ਫੜ ਕੇ ਉੱਧਰ ਲੈ ਜਾਂਦਾ, ਬਾਂਹ ਫੜ ਕੇ ਉੱਧਰ ਲੈ ਜਾਂਦਾ, ਬੱਚਾ ਵੀ ਇਹਨਾਂ ਦੀ ਬਾਂਹ ਫੜ ਲੈਂਦਾ। ਉਹ ਇਹਨਾਂ ਨੇ ਸਾਨੂੰ ਸਾਨੂੰ ਸਾਡੇ ਬਟਾਲੇ ਵਾਲਿਆਂ ਨੂੰ ਇਹਨਾਂ ਤੇ ਬੜਾ ਮਾਣ ਹੈ ਕਿ ਸਾਨੂੰ ਇਹੋ ਜਿਹਾ ਨੇਤਾ ਮਿਲਿਆ, ਹਰ ਬੰਦੇ ਦੀ ਸੋਚਦਾ। ਸਾਡੇ ਦੋ ਸੌ ਪਰਿਵਾਰ ਦਾ ਇਹਨਾਂ ਨੇ ਰੋਜੀ ਰੋਟੀ ਦਾ ਵਸੀਲਾ ਕੀਤਾ। ਉਹ ਇਹ ਜਿੱਥੇ ਵੀ ਕਹਾਂਗੇ, ਅਸੀਂ ਚੌਵੀ ਘੰਟਿਆਂ ਨਾਲ ਖੜ੍ਹੇ ਹਾਂ।